ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਦੋ ਨੌਜਵਾਨ ਬੰਬੀਹਾ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਕੋਲੋਂ ਜਿਹੜੇ ਉਹ ਤਿੰਨ ਪਿਸਟਲ, ਜਿੰਦਾ ਰੌਂਦ, ਅਫੀਮ ਅਤੇ ਹੋਰ ਵੀ ਜਿਹੜੇ ਹੈ ਉਹ ਨਸ਼ੇ ਬਰਾਮਦ ਕੀਤੇ ਜਾਣ ਦੀ ਗੱਲ ਕਹੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋ ਨੌਜਵਾਨਾਂ ਤੇ ਦੋਸ਼ ਇਹ ਵੀ ਹੈ ਕਿ ਇਹ ਜਿਹੜੇ ਦੋ ਨੌਜਵਾਨ ਕਿਸੇ ਦੋ ਜਿਹੜੇ ਹੈ ਉਹ ਬੜੇ ਵਿਅਕਤੀਆਂ ਨੂੰ ਕਤਲ ਕਰਨ ਦਾ ਪਲਾਨ ਬਣਾ ਰਹੇ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈ।
ਅਨਿਲ ਉਰਫ ਰੌਕੀ ਇੱਕ ਵਿਅਕਤੀ ਹੈ, ਜਿਹਨੂੰ ਗ੍ਰਿਫਤਾਰ ਕੀਤਾ ਹੈ। ਦੂਜਾ ਹੈ ਮੁਕੇਸ਼ ਉਰਫ ਮੁੰਨਾ। ਮੁੰਨੇ ਤੇ ਚਾਰ ਪਰਚੇ ਦਰਜ ਹੈ, ਇੱਕ ਪਰਚੇ 'ਚ ਪੀਓ ਵੀ ਹੈ, ਹਿੰਦੀ ਦੇ ਵੀ ਹੈ। ਤੇ ਰੌਕੀ ਤੇ 21 FIRs ਦਰਜ ਹੈ ਤੇ ਸ਼ਹਿਰ 'ਚ ਕਾਫੀ ਇਹਨੇ ਦਹਿਸ਼ਤ ਫੈਲਾਈ ਸੀ। ਨੌ ਵਾਰ ਇਹ ਜੇਲ੍ਹ ਗਿਆ ਹੈ, ਅੱਠ ਵਾਰ ਜੇਲ੍ਹ ਗਿਆ ਹੈ, 9 ਸਾਲ ਜੇਲ੍ਹ ਕੱਟ ਕੇ ਆਇਆ ਹੈ। ਮੁੰਨਾ ਵੀ ਕਾਫੀ ਵਾਰ ਜੇਲ੍ਹ ਤੋਂ ਅੰਦਰ ਬਾਹਰ ਹੁੰਦਾ ਰਿਹਾ। ਬੰਬੀਹਾ ਗਰੁੱਪ ਨਾਲ ਐਫੀਲੀਏਟਡ ਸੀਗੇ, ਜਿਹੜਾ ਸੰਦੀਪ ਨੰਗਲ ਅੰਬੀਆਂ ਦੇ ਤੋਂ ਮੇਨ ਐਕਿਊਜ਼ਡ ਹੈ ਪੁਨੀਤ ਤੇ ਲੱਲੇ, ਉਹਨਾਂ ਦੇ ਵੀ ਐਸੋਸੀਏਟ ਸੀ। ਤੇ ਬੇਸਿਕਲੀ ਸ਼ਹਿਰ 'ਚ ਤੇ ਜਲੰਧਰ, ਜਲੰਧਰ ਦੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ 'ਚ ਐਕਸਟੋਰਸ਼ਨ ਕਰਦੇ ਸੀ। ਹੁਣ ਤੱਕ ਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ 'ਚ ਇਹ ਆਇਆ ਹੈ ਕਿ ਔਨ ਰਿਕਾਰਡ ਨਹੀਂ ਹੈ ਪੁਲਿਸ ਦੇ, ਕਿ ਛੋਟੀ ਮੋਟੀ 50,000, ਲੱਖ, 1.5 ਲੱਖ, 2 ਲੱਖ ਦੀ ਇਹਨਾਂ ਨੇ ਪਿਛਲੇ 1 ਸਾਲ ਤੋਂ ਕਾਫੀ ਐਕਸਟੋਰਸ਼ਨ ਕੀਤੀ ਹੈ। ਕੋਈ ਪੈਟਰੋਲ ਪੰਪ ਵਾਲੇ ਤੋਂ, ਕੋਈ ਆੜ੍ਹਤੀਏ ਤੋਂ, ਜਾਂ ਕੋਈ ਸਿਨੇਮਾ ਵਾਲਾ ਹੋ, ਕੋਈ ਮਲਟੀਪਲੈਕਸ ਵਾਲਾ ਹੋ, ਇਹਨਾਂ ਦਾ ਟੈਕਸੀ ਸਟੈਂਡ ਹੋ ਗਏ, ਬੱਸ ਅੱਡੇ ਹੋ ਗਏ, ਢਾਬੇ ਵਾਲੇ ਹੋ ਗਏ। ਤੇ ਪਰਚੇ ਇਹਨਾਂ ਤੇ ਦਰਜ ਜਿਹੜੇ ਹੈ ਉਹ ਐਕਸਟੋਰਸ਼ਨ ਦੇ ਹੈ, ਆਰਮਸ ਐਕਟ ਹੈ ਇੱਕ, 307 ਦੇ 6 ਪਰਚੇ ਹੈ, 302 ਦੇ ਮਰਡਰ ਦਾ ਵੀ ਪਰਚਾ ਹੈ ਇਹਨਾਂ ਤੇ। ਤੇ ਬੰਬੀਹਾ ਗੈਂਗ ਦੇ ਨਾਲ ਇਹ
ਅਨਿਲ ਕੁਮਾਰ ਦੇ ਖਿਲਾਫ ਕਿੰਨੇ ਪਰਚੇ ਦਰਜ ਹਨ? ਉਹਦੇ ਖਿਲਾਫ 9 ਹੈ ਨਾ?
ਨਹੀਂ ਜੀ, ਇੱਕ ਹੀ ਪਰਚਾ, 21 FIRs।
21 FIR ਇਹਦੇ ਖਿਲਾਫ?
ਇਹਦੇ ਖਿਲਾਫ ਚਾਰ ਹੈ। ਜਿਹੜੀ ਹੁੰਦੀ ਹੈ, ਇਹਨੂੰ ਐਡ ਕਰ ਲਓ ਤੁਸੀਂ ਇੱਕ FIR।
ਇਹਦੇ ਖਿਲਾਫ 4 ਹੈ।
Sir, ਤੁਸੀਂ ਲਿਖਿਆ ਕਿ ਦੋ ਸ਼ਖਸ ਨੂੰ ਕਤਲ ਕਰਨ ਦਾ ਪਲਾਨ ਕਰ ਰਹੇ ਸੀ, ਕੌਣ, ਕਿਹੜੇ ਸ਼ਖਸ ਸੀ?
ਇਹ ਰਾਈਵਲ ਗਰੁੱਪ ਦੇ ਸੀ ਇਹਨਾਂ।
ਬੰਬੀਹਾ ਗਰੁੱਪ ਦੇ ਗੈਂਗ ਦੇ ਐਸੋਸੀਏਟ ਸੀਗੇ। ਇਹਨਾਂ ਨੇ ਬੰਬੀਹਾ ਗੈਂਗ ਵਾਸਤੇ ਸਾਰੀ ਫਿਰੌਤੀਆਂ ਕੀਤੀਆਂ ਹੋਣਗੀਆਂ।
ਹਾਂ, ਆਪਸ 'ਚ ਨਾ ਦੇਖੋ, ਗੈਂਗ ਵਾਸਤੇ ਫਿਰੌਤੀ ਜਿਹੜੀ ਹੈ, ਉਹਨਾਂ ਦਾ ਨਾਮ ਵਰਤਦੇ ਸੀ, ਉਹਨਾਂ ਦੇ ਨਾਲ ਐਸੋਸੀਏਟਡ ਸੀਗੇ। ਜਿਹੜੀ ਫਿਰੌਤੀ ਹੈ ਉਹ ਵਰਤਦੇ ਤਾਂ ਆਪਣੇ ਲਈ ਹੈ।
ਐਸੋਸੀਏਟ ਦਾ ਮਤਲਬ ਹੈ ਕਿ ਉਹਨਾਂ ਦੇ ਆਰਡਰ ਦੇ ਉੱਤੇ?
ਨਹੀਂ ਨਹੀਂ ਨਹੀਂ, ਆਪ ਆਪਣੇ ਆਪ ਕਰਦੇ।
ਤੇ ਆਪਣੇ ਆਪ ਦੇ ਨਾਮ ਉਹਨਾਂ ਯੂਜ਼ ਕਰਦੇ ਸੀਗੇ।
ਹਾਂ, ਨਾਮ ਇਸ ਲਈ ਯੂਜ਼ ਕਰਦੇ ਕਿ ਉਹਨਾਂ ਦੇ ਨਾਲ ਐਸੋਸੀਏਟਡ ਹੈ।
ਇਹ 100% ਸ਼ੋਰ ਹੈ ਕਿ ਬੰਬੀਹਾ ਗੈਂਗ ਦੇ ਨਾਲ ਹੀ ਨੇ ਕਿ ਉਹਨਾਂ ਨਾਮ ਯੂਜ਼ ਕਰਦੇ ਉਹਨਾਂ ਨਾਲ ਹੀ ਨੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਉਹਨਾਂ ਨਾਲ ਨਾਲ ਸੇਮ ਗਰੁੱਪ ਹੈ।
ਸੇਮ ਗਰੁੱਪ।
ਸਰ, ਹਥਿਆਰ ਇਹ ਕਿੱਥੋਂ ਲੈ ਕੇ ਆਉਂਦੇ ਸੀ ਫਿਰ ਬਾਹਰ?
ਹਥਿਆਰ ਹੁਣ ਤੱਕ ਤਾਂ ਐਮਪੀ ਤੋਂ ਉਹਨਾਂ ਨੇ ਜਿਹੜਾ ਇਨਟੇਕ ਹੈ ਉਹ ਐਮਪੀ ਦਾ ਹੈ। ਤਿੰਨ ਹਥਿਆਰ, 32 ਬੋਰ ਦੇ ਤਿੰਨ ਵੈਪਨ ਬਰਾਮਦ ਹੋਏ, ਕੰਟਰੀ ਮੇਡ ਹੈ, 300 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ 1 ਕਿਲੋ ਅਫੀਮ।
ਅਫੀਮ ਵੀ ਉੱਥੇ।
ਇਹ ਆਪ ਲੈ ਕੇ ਆਉਂਦੇ ਸੀ ਇਹ ਪਿਸਟਲ ਜਾਂ ਇਹਨਾਂ ਨੂੰ ਕੋਈ ਸਪਲਾਈ ਕਰਕੇ ਆਉਂਦੇ ਸੀ?
This is a matter of investigation.
ਫਿਲਹਾਲ
ਐਕਟਿਵ ਕਿਹੜੇ ਏਰੀਏ 'ਚ ਸੀਗੇ ਜ਼ਿਆਦਾ?
ਹਾਂਜੀ, ਐਕਟਿਵ ਨਵਾਂ ਸ਼ਹਿਰ, ਫਿਲੌਰ, ਫਗਵਾੜਾ, ਜਲੰਧਰ, ਜਲੰਧਰ ਰੂਰਲ ਵੀ ਕਰ ਲਓ, ਕੁਝ ਪਾਰਟਸ ਆਫ ਹੁਸ਼ਿਆਰਪੁਰ।
ਐਕਟਿਵ ਕਿਹੜੇ ਏਰੀਏ 'ਚ ਸੀ ਜ਼ਿਆਦਾ? ਸਿਟੀ ਇਹਨਾਂ ਨੇ ਕਿਹੜੀ ਕਿਹੜੀ ਮੇਨ ਵਾਰਦਾਤ ਕੀਤੀ?
ਕਾਫੀ ਵਾਰ ਲੱਗਦਾ ਹੈ, ਉਹ ਤਾਂ ਤੁਹਾਨੂੰ ਇਨਕਮਿੰਗ ਡੇਜ਼ ਆਪਾਂ ਦੱਸ।
ਡਿਪਟੀ ਡਿਊਟੀ ਵਾਲੇ ਕੇਸ 'ਚ ਸ਼ਾਮਲ ਸੀਗੇ?
ਨਹੀਂ, ਹੁਣ ਤੱਕ ਤਾਂ ਇਹ
ਹੋਰ ਵੀ ਕੋਈ ਸਾਥੀ ਹੈ ਇਹਨਾਂ ਦੇ ਨਾਲ?
ਸਾਥੀ ਹੈ, ਤਿੰਨ ਚਾਰ ਹੋਰ ਸਾਥੀ।
ਵੀ ਇਹਨਾਂ ਨੇ ਲੱਖ 2 ਲੱਖ ਤੋਂ ਵੱਧ ਕਿਸੇ ਕੋਲ ਨਹੀਂ ਰੰਗਦਾਰੀ
ਹੁਣ ਤੱਕ ਤਾਂ ਇਹ ਲੱਖ, 2 ਲੱਖ, 5 ਲੱਖ ਵੀ ਹੋ ਸਕਦਾ, ਬਟ ਇਹ ਐਕਟਿਵਲੀ ਇਨਵੋਲਵ ਸੀਗੇ।
ਕੋਈ ਕੰਪਲੇਂਟ 5 ਲੱਖ ਵਾਲੀ ਨਹੀਂ ਹੈ ਇਹਨਾਂ ਦੀ?
ਨਹੀਂ ਹੈ, ਸਾਡੇ ਕੋਲ ਨਹੀਂ ਹੈ।
ਲੱਖ 2 ਲੱਖ ਵਾਲੀ ਸਾਰੀ ਕੰਪਲੇਂਟਸ ਨੇ।
ਨਹੀਂ, ਕੰਪਲੇਂਟਸ ਵੀ ਨਹੀਂ ਹੈ। ਮੈਂ ਉਹੀ ਕਹਿ ਰਿਹਾ, ਔਨ ਰਿਕਾਰਡ ਨਹੀਂ ਹੈ, ਇਹ ਤਾਂ ਇੰਟਰੋਗੇਸ਼ਨ ਚ ਆਇਆ ਹੈ।
ਸਾਨੂੰ ਕੋਲ ਕੋਈ ਕੰਪਲੇਂਟ ਨਹੀਂ।
ਸਰ, ਨੰਗਲ ਅੰਬੀਆਂ ਕੇਸ 'ਚ ਵੀ ਸੀਗਾ ਕੋਈ ਇਹਨਾਂ ਦਾ ਹੱਥ?
ਹਾਂਜੀ, ਨਹੀਂ, ਹੱਥ ਨਹੀਂ ਸੀਗਾ, ਲੇਕਿਨ ਉਹਨਾਂ ਦੇ ਜਿਹੜੇ ਮੇਨ ਅਕਿਊਜ਼ਡ ਹੈ, ਉਹਨਾਂ ਦੇ ਨਾਲ ਦੇ ਬੰਦੇ,
ਨੰਗਲ ਅੰਬੀਆਂ ਕੇਸ 'ਚ ਵੀ ਹੱਥ ਸੀ ਇਹਨਾਂ ਦਾ? ਸਰ, ਕਿਲਿੰਗ ਕਿਦਾਂ ਦੀ ਕਰਦੇ ਸੀ ਇਹਨਾਂ ਦੇ ਵਿਅਕਤੀਗਤ ਸੀ?
ਇਹਨਾਂ ਦੇ ਰਾਈਵਲ ਬੰਦੇ ਸੀਗੇ।